Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। Amritsar ਦੇ Tourist Guest House 'ਚ Sri Guru Granth Sahib ji ਦੀ ਬੇਅਦਬੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਗੁਰਬਾਣੀ ਦੇ ਪਾਠ ਲਈ ਗੁਰੂ ਸਾਹਿਬ ਦਾ ਪਾਵਨ ਸਰੂਪ ਇੱਥੇ ਲਿਆਂਦਾ ਗਿਆ ਸੀ, ਪਰ ਜਿਸ ਕਮਰੇ 'ਚ ਪ੍ਰਕਾਸ਼ ਕੀਤਾ ਗਿਆ ਸੀ ਉਸ ਦੇ ਬਿਲਕੁਲ ਨਾਲ ਹੀ ਟਾਇਲਟ ਬਣਿਆ ਹੋਇਆ ਸੀ। ਪਾਵਨ ਸਰੂਪ ਵੀ ਕਾਫੀ ਬਿਰਧ ਸੀ ਅਤੇ ਮੌਕੇ ਤੇ ਨਾ ਹੀ ਕੋਈ ਗ੍ਰੰਥੀ ਮੌਜੂਦ ਸੀ। ਮੌਕੇ ਤੇ ਪਹੁੰਚੇ ਸਿੰਘਾਂ ਨੇ SGPC ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਨੇ।
ਇੱਥੇ ਕੋਈ ਗ੍ਰੰਥੀ ਨਹੀਂ ਸੀ। ਅੱਜ ਜਦੋਂ ਸਿੰਘਾਂ ਨੇ ਆਣ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਹਨ, ਪ੍ਰਸ਼ਾਸਨ ਨੂੰ ਬੁਲਾਇਆ ਤੇ ਸਾਰੇ ਜਥੇਬੰਦੀਆਂ ਦੀ, ਸਿੰਘਾਂ ਦੀ ਇਹੋ ਮੰਗ ਹੈ ਕਿ ਇਸ ਜਿਹੜੇ ਰੈਸਟ ਹਾਊਸ ਵਾਲੇ ਹਨ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਸ਼੍ਰੋਮਣੀ ਕਮੇਟੀ ਕੋਲ ਬਹੁਤ ਜ਼ਿਆਦਾ ਪੈਸਾ, ਬੜਾ ਬਜਟ ਦੱਸ ਰਹੀ ਹੈ, ਪਰ ਉਹ ਇੱਧਰ ਧਿਆਨ ਨਹੀਂ ਦੇ ਰਹੇ। ਉਹ ਛੁਪਾ ਕੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਸਿਫਾਰਸ਼ ਦੇ ਨਾਲ ਹੀ ਧੰਨ ਗੁਰੂ ਗ੍ਰੰਥ ਸਾਹਿਬ ਦਿੱਤੇ ਜਾ ਰਹੇ ਨੇ।
ਉਧਰ ਹੋਟਲ ਮਾਲਕਾਂ ਨੇ ਅਣਜਾਣੇ 'ਚ ਹੋਈ ਗਲਤੀ ਨੂੰ ਸਵੀਕਾਰ ਕੀਤਾ ਹੈ। ਦੱਸ ਦੇਈਏ ਕਿ ਮਾਮਲੇ ਦਾ ਪਤਾ ਲੱਗਣ ਪਿੱਛੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਹੀ ਥਾਂ ਤੇ ਪਹੁੰਚਾ ਦਿੱਤਾ ਗਿਆ ਹੈ ਤੇ Police ਵੱਲੋਂ ਮਾਮਲੇ 'ਚ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਚਾਰ ਵਾਰ ਦੇ ਕਿਕ ਬਾਕਸਿੰਗ ਵਰਲਡ ਚੈਂਪੀਅਨ ਰਹੇ ਪੰਜਾਬੀ ਗੱਭਰੂ ਕਸ਼ਮੀਰ ਸਿੰਘ ਗਿੱਲ ਉਰਫ ਕੈਸ਼ ਗਿੱਲ Amritsar ਵਿਖੇ ਹਰਿਮੰਦਰ ਸਾਹਿਬ 'ਚ ਮੱਥਾ ਟੇਕਣ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਕੋਚ ਹਾਵਰਡ ਬਰਾਊਨ ਵੀ ਮੌਜੂਦ ਸੀ। ਕੈਸ਼ ਦੀ ਫਲੈਸ਼ ਗਿੱਲ ਨਾਮ ਨਾਲ ਮਸ਼ਹੂਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਰੂ ਘਰ ਆਣ ਕੇ ਬਹੁਤ ਚੰਗਾ ਲੱਗ ਰਿਹਾ ਹੈ।
ਮੇਰਾ ਨਾਮ ਕਸ਼ਮੀਰ ਸਿੰਘ ਗਿੱਲ ਹੈ, ਪਰ ਲੋਕ ਮੈਨੂੰ ਜਾਣਦੇ ਕਿਕ ਬਾਕਸਿੰਗ ਵਿੱਚ ਕੈਸ਼ ਦ ਫਲੈਸ਼ ਗਿੱਲ। ਸਾਰੇ ਮੁਲਕਾਂ ਨੂੰ ਗਿਆ ਨਾ ਲੜਨ ਇੱਥੇ, ਆਸਟ੍ਰੇਲੀਆ, ਹਵਾਈ, ਸਾਊਥ ਅਫਰੀਕਾ, ਕਿਰਗਿਜ਼ਸਤਾਨ, ਕਜ਼ਾਕਿਸਤਾਨ, ਸਾਰੇ ਕਿਤੇ ਗਿਆ। ਐਕਸ ਲੜਾਈਆਂ, ਚਾਰ ਚਾਰ ਵਾਰੀ ਵਰਲਡ ਚੈਂਪੀਅਨ ਹੋਇਆ। ਪਹਿਲੀ ਵਾਰ ਇੰਡੀਆ ਨੂੰ ਆਇਆ, ਇੱਥੇ ਬਹੁਤ ਖੁਸ਼ ਹਾਂ। ਗੋਲਡਨ ਟੈਂਪਲ ਤੋਂ, ਗੋਲਡਨ ਟੈਂਪਲ ਦਾ ਬਲੇਸਿੰਗ ਮਿਲਿਆ ਸਿੰਘ ਸਾਹਿਬ ਤੋਂ, ਬਹੁਤ ਖੁਸ਼ ਹੋਏ ਮੈਂ।
ਇਸ ਮੌਕੇ ਗਿਆਨੀ ਗੁਰਬਚਨ ਸਿੰਘ ਵੱਲੋਂ ਕਸ਼ਮੀਰ ਸਿੰਘ ਦਾ ਸਵਾਗਤ ਕੀਤਾ ਗਿਆ ਤੇ ਉਹਨਾਂ ਦੀ ਸਖਤ ਮਿਹਨਤ ਦੀ ਤਾਰੀਫ ਵੀ ਕੀਤੀ। ਜ਼ਿਕਰਯੋਗ ਹੈ ਕਿ ਕੈਸ਼ ਗਿੱਲ ਨੇ 14 ਸਾਲ ਦੀ ਉਮਰ 'ਚ ਹੀ ਇਹ ਖੇਡ ਖੇਡਣੀ ਸ਼ੁਰੂ ਕਰ ਦਿੱਤੀ ਸੀ ਅਤੇ ਆਪਣੀ ਸਖਤ ਮਿਹਨਤ ਸਦਕਾ ਉਹ ਚਾਰ ਵਾਰ ਕਿਕ ਬਾਕਸਿੰਗ ਵਰਲਡ ਚੈਂਪੀਅਨ ਦਾ ਖਿਤਾਬ ਜਿੱਤਣ 'ਚ ਸਫਲ ਰਹੇ ਨੇ। ਆਧੁਨਿਕ ਤਕਨੀਕਾਂ ਕਾਰਨ ਡਾਕਘਰਾਂ ਦੇ ਘਟੇ ਕੰਮ ਕਰਕੇ ਹੁਣ ਡਾਕਘਰਾਂ 'ਚ Bank ਖੋਲ੍ਹੇ ਜਾਣਗੇ। ਇਸ ਬਾਬਤ ਰਾਜ ਸਭਾ ਮੈਂਬਰ Shwet Malik ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਮਲਿਕ ਨੇ ਦੱਸਿਆ ਕਿ ਸਰਕਾਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਇਸ ਬਾਰੇ ਵਿਚਾਰ ਕਰ ਰਹੀ ਹੈ ਤੇ ਜਲਦੀ ਹੀ ਡਾਕਘਰਾਂ 'ਚ Bank ਖੋਲ੍ਹ ਦਿੱਤੇ ਜਾਣਗੇ।
ਇਸ ਤਰ੍ਹਾਂ ਹੀ ਸਰਕਾਰ ਨੇ ਇੱਕ ਚਿੰਤਨ ਕੀਤਾ ਕਿ ਜਿਸ ਤਰ੍ਹਾਂ ਹੁਣ ਜਨਰਲ Post Office ਨੇ, ਟੈਕਨੋਲੋਜੀ ਬਦਲ ਗਈ, ਇੰਟਰਨੈਟ ਦਾ ਯੁੱਗ ਹੈ, ਉਸ ਕਰਕੇ ਜਨਰਲ Post Offices ਦਾ ਜ਼ਿਆਦਾ ਇਸਤੇਮਾਲ ਨਹੀਂ ਹੋ ਰਿਹਾ। So government is planning to open banking there, ਕਿ ਜਿਸ ਤਰ੍ਹਾਂ ਹੁਣ ਬੈਂਕਸ ਦੀ ਬੜੀ ਜ਼ਰੂਰਤ ਹੈ ਲੋਕਾਂ ਨੂੰ ਫੈਸਿਲਿਟੇਟ ਕਰਨ ਦੀ, ਕਿ ਡੀਮੋਨੇਟਾਈਜੇਸ਼ਨ ਦੇ ਵਿੱਚ ਜਿੰਨੇ ਵੱਧ ਕਾਊਂਟਰਸ ਹੋਣਗੇ, ਉਹਦੇ ਨਾਲ ਕਾਰੋਬਾਰ ਵਧੇਗਾ, ਲੋਕਾਂ ਨੂੰ ਸੁਵਿਧਾ ਮਿਲੇਗੀ। ਤੇ ਜਿੰਨੇ ਬੈਂਕਸ, ਜਿੰਨੇ Post Office ਨੇ, ਇਹਨਾਂ ਦੇ ਜਿਹੜੇ ਪ੍ਰਮਾਈਸਿਸ ਨੇ, ਉਹਨਾਂ ਨੂੰ ਯੂਜ਼ ਕੀਤਾ ਜਾਏਗਾ ਬੈਂਕਿੰਗ ਦੇ ਲਈ, ਤਾਂ ਕਿ ਹੋਰ ਜ਼ਿਆਦਾ ਬੈਂਕਿੰਗ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਮਿਲਣ।
ਮਲਿਕ ਮੁਤਾਬਕ ਸਰਕਾਰ ਦਾ ਇਹ ਟੀਚਾ ਹੈ ਕਿ ਕੋਈ ਵੀ ਸਰਕਾਰੀ ਅਦਾਰਾ ਅਜਿਹਾ ਨਾ ਹੋਵੇ ਜਿਸ ਤੋਂ ਆਮਦਨ ਪੈਦਾ ਨਾ ਹੋ ਰਹੀ ਹੋਵੇ ਅਤੇ ਇਸੇ ਦੇ ਚੱਲਦੇ ਇਸ ਫੈਸਲੇ ਤੇ ਵਿਚਾਰ ਕੀਤਾ ਜਾ ਰਿਹਾ ਹੈ।
ਸੇਵਾ ਲਈ ਤਤਪਰ ਰਹਿਣ ਵਾਲੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ Amritsar ਦੀ ਜੇਲ੍ਹ ਦੇ ਕੈਦੀਆਂ ਅਤੇ ਹਵਾਲਾਤੀਆਂ ਨੂੰ ਲੋੜ ਦਾ ਸਮਾਨ ਵੰਡਿਆ ਗਿਆ। ਸੰਸਥਾ ਦੇ ਇਸ ਉਪਰਾਲੇ ਦਾ ਜੇਲ੍ਹ ਦੇ ਐਸਪੀ ਅਤੇ ਹਵਾਲਾਤੀਆਂ ਨੇ ਨਿੱਘਾ ਸਵਾਗਤ ਕੀਤਾ। ਸੰਸਥਾ ਦਾ ਕਹਿਣਾ ਹੈ ਕਿ ਸਮਾਜ ਭਲਾਈ ਦੇ ਅਜਿਹੇ ਕੰਮ ਉਹਨਾਂ ਵੱਲੋਂ ਭਵਿੱਖ 'ਚ ਵੀ ਜਾਰੀ ਰਹਿਣਗੇ। ਮਾਨਸਿਕ ਤੌਰ ਤੇ ਪਰੇਸ਼ਾਨ ਕੈਦੀਆਂ ਲਈ ਸਮਾਜ ਸੇਵੀ ਸੰਸਥਾ ਨੇ ਭਵਿੱਖ 'ਚ ਮੈਡੀਕਲ ਕੈਂਪ ਲਗਾਉਣ ਦਾ ਵੀ ਭਰੋਸਾ ਦਿਵਾਇਆ ਹੈ। ਕਲਾ ਨੂੰ ਵਧਾਵਾ ਦੇਣ ਦੇ ਮਕਸਦ ਨਾਲ Amritsar ਵਿਖੇ ਸਮਾਜ ਸੇਵੀ ਸੰਸਥਾ ਵੱਲੋਂ Painting Compitition ਕਰਵਾਇਆ ਗਿਆ। ਇਸ ਮੁਕਾਬਲੇ ਦੌਰਾਨ ਤਕਰੀਬਨ 20 ਸਕੂਲਾਂ ਦੇ 200 ਬੱਚਿਆਂ ਨੇ ਹਿੱਸਾ ਲਿਆ। ਮੁਕਾਬਲੇ ਦੇ ਜੇਤੂ ਬੱਚਿਆਂ ਨੂੰ ਇਨਾਮਾਂ ਨਾਲ ਨਵਾਜਿਆ ਗਿਆ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਕਲਾ ਪ੍ਰਤੀ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਇਹ ਮੁਕਾਬਲਾ ਕਰਵਾਇਆ ਗਿਆ ਹੈ।
'ਚ ਅਸੀਂ ਹਰ ਸਾਲ Art ਨੂੰ Promote ਕਰਨ ਲਈ ਕਈ ਤਰ੍ਹਾਂ ਦੇ ਉਪਰਾਲੇ ਕਰਨੇ ਆ। ਉਹਨਾਂ ਵਿੱਚ ਇੱਕ ਉਪਰਾਲਾ ਹੈਗਾ ਬੱਚਿਆਂ ਦਾ Painting Compitition. ਇਹ ਸਾਡਾ ਇੱਕ ਸਾਲਾਨਾ ਪ੍ਰੋਗਰਾਮ ਹੈ। ਇਹਦੇ ਵਿੱਚ ਤਕਰੀਬਨ 20 ਸਕੂਲਾਂ ਤੋਂ 200 ਬੱਚੇ ਹਰ ਵਾਰੀ Participate ਕਰਦੇ ਨੇ ਔਰ ਇੱਕ ਅੱਛਾ ਐਫਰਟ ਸਾਡੇ ਵੱਲੋਂ ਕੀਤਾ ਜਾਂਦਾ ਹੈ ਔਰ ਉਤਨਾ ਹੀ ਅੱਛਾ ਹੁੰਗਾਰਾ ਸਾਨੂੰ ਸਕੂਲਾਂ ਵੱਲੋਂ ਮਿਲਦਾ ਹੈ।
ਪ੍ਰਬੰਧਕਾਂ ਦਾ ਇਹ ਵੀ ਕਹਿਣਾ ਹੈ ਕਿ ਹਰ ਸਾਲ ਕਰਵਾਏ ਜਾਂਦੇ ਇਸ ਮੁਕਾਬਲੇ ਦੌਰਾਨ ਬੱਚਿਆਂ ਨੂੰ ਇਨਾਮਾਂ ਦੇ ਨਾਲ-ਨਾਲ ਤੋਹਫੇ ਵੀ ਦਿੱਤੇ ਜਾਂਦੇ ਨੇ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।